ਕਿਵੇਂ ਹੋ ਬਾਬਿਓ, ਸੈੱਟ ਹੋ? ਇੱਕ ਹੋਰ ਨਵੀਂ ਵੀਡੀਓ ਵਿੱਚ ਤੁਹਾਡਾ ਨਿੱਘਾ ਸਵਾਗਤ ਆ। ਅੱਜ ਮੁੰਡੇ ਕਹਿੰਦੇ ਵੀ ਹੋ ਜਾਓ ਸੈੱਟ ਬੈਟ। ਆਹ ਆਪਣਾ ਜੰਬੇ ਵਾਲਾ ਅਨਵਰ ਤੇ ਸੱਤਾ ਮੂਹਰੇ ਬਾਗੇ। ਅਸੀਂ ਕਿਹਾ ਥੋੜ੍ਹੇ ਅਸੀਂ ਪਿੱਛੇ ਹੀ ਆ ਗਏ ਬਸ। ਅਸੀਂ ਥੋੜ੍ਹਾ ਜਿਹਾ ਪਰਫਿਊਮ ਲਾਉਣ ਲੱਗ ਗਏ, ਸਾਨੂੰ ਲੱਭਿਆ ਨਹੀਂ ਹੈਗਾ, ਥੋੜ੍ਹਾ ਜਿਹਾ ਲੇਟ ਹੋ ਗਏ ਤੇ ਜੰਬੇ ਵਾਲਾ ਟੋਪੀ 'ਚ ਉਲਝ ਗਿਆ। ਅੱਜ ਮਿੱਤਰ ਤੁਹਾਨੂੰ ਲੈ ਕੇ ਚੱਲਦੇ ਆਂਗੇ ਰਸੀਆ ਦੇ ਸਭ ਤੋਂ ਵੱਡੇ ਮਾਲ ਦੇ ਵਿੱਚ। ਉੱਥੇ ਪੂਰਾ ਵੱਡਾ ਮਾਲ ਆ, ਉਹਦੇ ਵਿੱਚ ਮਤਲਬ ਮਾਰਕੀਟ ਹੈ ਇੱਕ ਤਰ੍ਹਾਂ ਦੀ, ਸਾਰੇ ਉਹਦੇ ਵਿੱਚ ਲੋਕੇਸ਼ਨਾਂ ਨੇ ਹੈਗੀਆਂ, ਸਿਨੇਮਾ, ਸਾਰੇ ਮਾਲ, ਖਾਣ ਪੀਣ ਦੇ ਲੈ ਕੇ ਕੱਪੜਿਆਂ ਤੋਂ ਲੈ ਕੇ ਸਾਰੇ ਏ ਟੂ ਜ਼ੈਡ ਚੀਜ਼ਾਂ ਉਹਦੇ ਵਿੱਚ ਯਾਰ। ਐਡਾ ਵੱਡਾ ਹੈਗਾ, ਘੱਟੋ ਘੱਟ ਦੋ ਕਿੱਲਿਆਂ 'ਚ ਹੋਣਾ ਵਾ, ਐਡਾ ਵੱਡਾ ਹੈਗਾ, ਪੰਜ ਛੇ ਮੰਜ਼ਿਲਾ ਹੈਗਾ, ਸਭ ਤੋਂ ਵੱਡਾ ਲੱਗਿਆ ਮੈਨੂੰ ਰਸ਼ੀਆ ਦੇ ਵਿੱਚ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ, ਚੈੱਕ ਕਰਾਉਣੇ ਹੈਗੇ। ਅਸੀਂ ਕਿਹਾ ਚਲੋ ਬਲੌਗ ਅਸੀਂ ਅੰਦਰੋਂ, ਵੀਡੀਓ ਅਸੀਂ ਅੰਦਰੋਂ ਸਟਾਰਟ ਕਰ ਲਈ ਹੈ। ਜੰਬੇ ਵਾਲੇ ਬੁਲਾ ਦੇ ਮੁੰਡਿਆਂ ਨੂੰ, ਸਤਿ ਸ੍ਰੀ ਅਕਾਲ, ਰਾਮ ਰਾਮ।
ਚੱਲਦੀ ਹੈ, ਚੱਲਦੀ ਹੈ।
ਚਲੋ ਮੁੰਡਿਓ, ਗੇਟ ਖੋਲ੍ਹਿਆ ਜੰਬੇ ਵਾਲੇ ਨੇ, ਚੱਲੇ ਹਾਂ ਅਸੀਂ ਬਾਹਰ ਨੂੰ। ਬਾਹਰ ਹੀ ਮਿੱਤਰੋ ਮਾਹੌਲ ਇੱਕ ਨੰਬਰ ਹੋਇਆ ਪਿਆ ਗਾ, ਬਰਫ਼ ਤਾਂ ਪੂਰੀ ਪਈ ਪਈ ਆ। ਕਿਉਂ ਜੰਬੇ ਵਾਲੇ, ਕਿਵੇਂ ਆ ਬਰਫ਼ ਸੈੱਟ ਆ ਪੂਰੀ? ਚੱਲ ਚੱਲ ਤੁਰ ਤੁਰ, ਇੰਨਾ ਟਾਈਮ ਖੜਨਾ ਪੈਂਦਾ। ਲੈ ਮਿੱਤਰੋ, ਅੱਜ ਅਸੀਂ ਬਾਹਰ ਫੋਨ ਬੰਦ ਕਰਿਆ ਹੀ ਨਹੀਂ ਹੈਗਾ, ਤੁਰੀ ਪੈ ਲੈ ਕੇ ਫੋਨ ਹੈ ਜੰਬੇ ਵਾਲੇ ਅਸੀਂ। ਠੀਕ ਹੈ, ਤੁਹਾਨੂੰ ਦਿਖਾਉਣੇ ਆ। ਉਹ ਦੇਖੋ ਇੱਥੇ ਮਤਲਬ ਕੂੜਾ ਕਰਕਟ ਸਾਰਾ ਇੱਥੇ ਹੀ ਛੱਡਦੇ ਹੈਗੇ। ਜੰਬੇ ਵਾਲੇ, ਪੈਂਟ ਕਿੱਥੋਂ ਲੈ ਕੇ ਆਇਆ ਤੂੰ ਪਹਿਲਾਂ ਦੱਸ ਮੈਨੂੰ, ਕਿਹੜੇ ਹਰਿਆਣੇ ਦੀ ਦੁਕਾਨ ਤੋਂ ਲੈ ਕੇ ਆਇਆ ਹੈਗਾ? ਪੁੰਡਰੀ ਤੋਂ ਲੈ ਕੇ ਆਇਆ ਬਾਬੇ, ਪੈਂਟ ਲੈ ਕੇ ਆਇਆ ਮੁੰਡਾ ਪੁੰਡਰੀ ਤੋਂ। ਦੇਖੋ ਕਿਹੋ ਜਿਹੀ ਲੈ ਕੇ ਆਇਆ। ਲੋ ਮੈਂ ਤਾਂ ਹੁਣ ਉਹ ਉੱਥੇ ਅਣਬਰੋਣਾ ਜਾ ਕੇ ਮਿਲਾਉਣੇ ਆ ਇੱਕ ਦੋ ਮਿੰਟਾਂ 'ਚ। ਲੈ ਮਿੱਤਰੋ, ਆਪਾਂ ਪਹੁੰਚ ਗਏ ਸੱਤੇ ਲਵੇ।
ਹੈਲੋ ਹੈਲੋ ਹੈਲੋ, ਦੇਖ ਜਲਦੀ।
ਸੱਤੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਰਾਮ ਰਾਮ, ਸਾਰਿਆਂ ਨੂੰ ਬੁਲਾ ਦੇ।
ਜੈ ਸ਼੍ਰੀ ਰਾਮ।
ਬਾਬੇ ਉਹ ਬੰਦੇ ਮਿਲ ਗਏ, ਇੱਕ ਨੇ ਮੂਹਰੇ ਨਾਕਾ ਲੱਗਿਆ ਪਿਆ, ਪਤਾ ਨਹੀਂ ਪੁਲਿਸ ਵਾਲਾ ਦਾ। ਮੈਂ ਕਿਹਾ ਨਾਕਾ ਕਿਹੜਾ ਲੱਗਦਾ ਰਸੀਆ ਦੇ ਵਿੱਚ, ਨਾਕਾ ਨੂਕਾ ਲੱਗ ਨੂੰ ਗੱਡੀ ਖੜੀ ਰਹਿੰਦੀ ਆ, ਡਰ ਜਾਂਦੇ ਆਗੇ।
ਦੇਖ ਓਏ ਨਿਤਿਨ, ਹੈਲੋ ਨਿਤਿਨ, ਦੇਖ ਜਲਦੀ ਭੋਸੜੀ ਤੇਰੇ ਵਾਸਤੇ ਮਾਰ।
ਨਿਗਾਹ ਮੇਰੀ ਕਿਤੇ ਹੋਰ ਚਲੀ ਗਈ ਥੋੜ੍ਹੀ ਜਿਹੀ,
ਹੂੰ ਰੋਕ
ਬਰਫ਼ ਦੇ ਵਿੱਚ ਚਲੀ ਗਈ ਨਿਗਾਹ ਬਾਬਿਓ।
ਬਰਫ ਦੇਖ ਬਰਫ
ਅੱਜ ਸਾਡੇ ਨਾਲ ਇੱਕ ਮੁੰਡਾ ਹੋਰ ਵੀ ਚੱਲਿਆ ਗਾ, ਰੂਮਮੇਟ ਸਾਡਾ ਆ ਜਾਂਦਾ ਤੁਰਿਆ, ਇਹ ਵੀ ਹਰਿਆਣੇ ਤੋਂ ਆਗਾ।
ਅੱਗੇ ਤਾਂ ਹਮ ਰੋਕ ਜਾ ਜਾ यहाँ तो ਬੈਠ ਜਾਣਾ ਰੋਕ ਪੰਗੇ ਦੇਵਾ।
ਇਹ ਥੋੜ੍ਹਾ ਬਿਮਾਰ ਹੋ ਗਿਆ ਸੀ ਮੁੰਡਾ, ਉਹ ਬਾਕੀ ਮਿਲਾਉਣੇ ਆਗੇ ਮਾਹੌਲ।
ਹਾਂ, ਇਹ ਤੇ ਜਾਵਾਂ, ਦੋਸਤ ਕਾ ਫੋਨ ਆਇਆ, ਇਹ ਤੇ ਜਾਵਾਂ ਕਿਹੜਾ ਜਾਵਾ ਯੂ
ਹਾਂ ਕਿਵੇਂ ਇਹ ਵੀ ਜਾਊਗਾ ਸਾਰੇ ਆਪਣੇ ਦੇ, ਚੱਲਦਾ ਕਿਉਂ ਨਹੀਂ ਦੇਖਦਾ ਕਰ ਆ ਲੈ ਉਹਨੂੰ ਹੈਰਾਨ ਹੋਈ ਜਾਂਦੇ ਦੇਖ ਦੇਖ ਕੇ ਜਾਂਦੇ ਵਾਲੇ ਨੂੰ ਦੇਖ ਦੇਖ ਹੈਰਾਨ ਹੋਈ ਜਾਂਦਾ।
ਚੱਲਦਾ ਨਹੀਂ ਦਿਖਦਾ।
ਅੱਜ ਤਾਂ ਬਾਬਾ ਵੀਡੀਓ ਬਹੁਤ ਘੈਂਟ ਹੋ ਗਈ ਹੈ, ਸਾਫ਼ ਆਉਂਦਾ ਪੂਰਾ ਮੌਸਮ ਅੱਜ ਤਾਂ।
ਆਹ ਵੀਡੀਓ ਕਾਲ ਲਾਈ ਬੈਠਾ ਪਤੰਦਰ ਦੇ ਘਰਾਂ ਨੂੰ, ਸਾਰੇ ਆਪਦੇ ਆਪਦੇ ਯਾਰਾਂ ਮਿੱਤਰਾਂ ਨੂੰ ਵੀ ਦਿਖਾਉਂਦੇ ਆ ਬਰਫ਼ ਪਈ ਹੋਈ ਤੇ ਮੁੰਡਿਓ। ਲੈ ਮਿੱਤਰੋ, ਥੋੜਾ ਜਿਹਾ ਪੁਲਿਸ ਦਾ ਚੱਕਰ ਸੀਗਾ, ਤਾਂ ਕਰਕੇ ਸਾਰੇ ਜਾਣੇ ਪਿੱਛੋਂ ਦੀ ਆਉਂਦੇ ਆ ਘਰਾਂ ਦੇ, ਬਿਲਡਿੰਗਾਂ ਦੇ। ਅੱਜ ਮਿੱਤਰੋ ਰਾਤ ਆ ਸੀ ਜੀ ਝੰਨ ਸਾਨੂੰ ਲੈ ਕੇ ਆਇਆ ਸੀਗਾ, ਆਹ ਸਕੂਲ ਚ ਲਿਆਇਆ ਹੋਈ ਸਕੂਲ ਦੀ ਬਿਲਡਿੰਗ। ਕਹਿੰਦਾ ਇੱਥੇ ਨੂੰ ਮੈਂ ਪਾਰਕ ਚ ਲੈ ਕੇ ਚੱਲਦਾਗਾ। ਮੈਂ ਕਿਹਾ ਦੇਖਿਆ ਵੀ ਇਹ ਹੈ ਤਾਂ ਸਕੂਲ ਆ ਹਨਾ ਵੀ ਸੱਤੇ। ਰਾਤ ਸਾਡਾ ਫੁੱਦੂ ਲਵਾਤਾ ਠੰਡ ਜਣੀ ਜਮੀ ਭਾਵੇਂ ਨੇ ਨੇ
ਕਿਹੜਾ ਨਿਕਲਦੇ ਸੀ, ਮੈਂ ਕਿਹਾ ਨਵੀਂ ਪਾਰਕ ਚ ਲੈ ਕੇ ਚੱਲਦਾ।
ਨਵੀਂ ਪਾਰਕ ਚ ਲੈ ਕੇ ਚੱਲਦਾਗਾ। ਮੁੰਡੇ ਠੰਡ ਦਾ ਘੱਟ ਨਾ ਹੁੰਦਾ ਬਾਬੇ ਹਨਾ?
ਅੱਜ ਕਮ ਹੈ ਠੰਡ।
ਠੰਡ ਘੱਟ ਅੱਜ। ਅੱਜ ਸਾਡਾ ਨਵਾਂ ਮੁੰਡਾ ਵੀ ਆਇਆ ਇੱਕ, ਐਕਟਰ ਸਾਹਿਬ ਜੀ, ਸਾਡੇ ਐਕਟਰ ਸਾਹਿਬ ਜੀ। ਕਿਹੜਾ ਇਲਾਕਾ ਤੇਰਾ? ਪਾਣੀਪਤ?
ਸੋਨੀਪਤ, ਸੋਨੀਪਤ।
ਸੋਨੀਪਤ ਤੋਂ ਆਇਆ ਪੰਖਾ, ਸੋਨੀਪਤੀਆ ਸੋਰਾ, ਹਰਿਆਣੇ ਦਾ ਸ਼ੋਰਾ ਯਾਰ ਪੰਖਾ ਗੈਂਗਸਟਰ।
ਕੀ ਹਾਲ ਹੈ ਤੁਸੀਂ?
ਪੰਖਾ ਗੈਂਗਸਟਰ ਆ ਇਹ। ਹਲਕੇ ਨਾਲ ਲੈ ਜਾ ਪੰਖੇ, ਦੱਸ ਦਿਨ ਮਾੜਾ ਜਿਹਾ। ਕਿਹੜਾ ਗਰੁੱਪ?
ਸਾਡੇ ਚੰਗਾ ਹੈ ਵੀਰੇ ਸਭੀ।
ਕਿਹੜਾ ਗਰੁੱਪ ਆਪਣਾ?
ਆਓ ਕਭੀ ਰਸੀਆ ਵਿੱਚ। ਪਿੰਡ ਵਿੱਚ ਚੰਗੀ ਕਾਲ ਕੀਜੀਏ ਆਪੇ ਆਗੇ।
ਹਾਂ, ਰਸ਼ੀਆ ਵਿੱਚ ਆਊਗਾ ਵੀ। ਲੈ ਮਿੱਤਰੋ, ਆਪਾਂ ਜੰਬਿਆਂ ਦਾ ਕੋਟ ਚੇਂਜ ਕਰਨਾ ਹੈ। ਮੁੰਡਾ ਪਾ ਕੇ ਆ ਗਿਆ ਘਰੋਂ, ਜਿਹੜਾ ਪਟਿਆ ਨਿਕਲਿਆ ਸੀ ਪਰਸੋਂ ਲੈ ਕੇ ਜੀ। ਆਪਾਂ ਚੇਂਜ ਕਰਨਾ ਆਪਾਂ। ਚਲੋ ਮੁੰਡਾ ਬੜਾ ਅੰਦਰ ਚੱਲ ਹੋਊਗਾ। ਹਾਂ ਲੈ ਮਿੱਤਰੋ, ਬਾਈ ਨੇ ਕਹਤਾ ਵੀ ਚੇਂਜ ਕਰਕੇ ਹੋਰ ਲੈ ਜਾਓ। ਐਂ ਤਾਂ ਰਸੀਆ ਬਹੁਤ ਘੈਂਟ ਆ। ਤਿੰਨ ਦਿਨਾਂ ਬਾਅਦ ਜੀ ਕੋਟ ਬਦਲਣ ਆਇਆ, ਦੋ ਤਿੰਨ ਵਾਰੀ ਪਾ ਕੇ ਅਸੀਂ ਵੀਡੀਓ ਵੀ ਬਣਾ ਲਈ ਇਹਦੇ ਨਾਲ। ਅਸੀਂ ਹੁਣ ਚੇਂਜ ਕਰਕੇ ਲੈ ਜਾਂਗੇ,
ਪੂਰਾ ਵੀ ਕਰਕੇ ਵੀਡੀਓ ਬਣਾ ਕੇ।
ਨਾਲੇ ਪੰਦਰਾਂ ਸੌ ਰੁਪਏ ਵੀਡੀਓ ਦਾ ਮੁੱਲ ਮੁੜ ਗਿਆ ਬਾਬੇ ਕੋਟ ਪੂਰਾ ਕਰਕੇ। ਦੇਖੋ ਮੁੰਡੇ, ਕੋਟ ਕੋਈ ਨਵਾਂ ਲੱਭ ਲਓ,
ਕੋਈ ਆਹ ਡਿਜ਼ਾਈਨਿੰਗ ਚ ਦਵਾ ਕੇ ਰਾਜੀ
ਨਵਾ ਹੈਗਾ ਭਾਈ, ਨਵਾ ਹੈਗਾ ਜੋ ਹੈਗਾ।
ਲੈ ਲਓ ਕੋਈ ਹੋਰ ਲੈ ਲਓ, ਕੋਈ ਗੱਲ ਨਹੀਂ, ਚੇਂਜ ਕਰਕੇ ਲੈ ਲਓ, ਵਧੀਆ ਰਾ ਕੋਈ
ਨਾ ਨਵਾ ਹੈਗਾ ਬੋਲ
ਨਹੀਂ, ਇਹ ਤਾਂ ਉੱਦੇ ਦਾ ਹੀ ਪਿਆ ਵਾ।
ਹੋਰ ਨਵਾਂ ਨਹੀਂ ਆਇਆ।
यो सही है रे, यो सही है तेरी सुपर।
यो ਠੀਕ ਆ ਭੈਣ ਚੋਦ।
ਲੈ ਮਿੱਤਰੋ, ਕੋਟ ਬਹੁਤ ਗੋਲ ਘੈਂਟ ਪੈਣ ਨੂੰ ਦਿਖਾਈ ਉਸ ਦਿਨ ਵੀ। ਉਸ ਦਿਨ ਥੋੜ੍ਹੀ ਜਿਹੀ ਬਾਤ ਚ ਰੁਕਾਵਟ ਆ ਗਈ ਸੀਗੀ, ਤਾਂ ਕਰਕੇ ਮਿੱਤਰੋ ਵੀਡੀਓ ਸਹੀ ਨਹੀਂ ਬਣੀ ਹੈਗੀ।
ਆ ਪਾਟਾ
ਕੱਪੜੇ ਮਿੱਤਰੋ ਇੱਥੇ ਬਹੁਤ ਸਸਤੇ ਆ ਗਏ।
ਫਟਿਆ।
ਇਹ ਵੀ ਫਟਿਆ ਨਿਕਲ ਗਿਆ,
ਆ ਚੱਕ ਹੁਣ ਕੋਟ ਨੂੰ।
ਸਸਤੇ ਕਰਕੇ ਪਾਟੇ ਹੋਏ ਨਿਕਲਦੇ ਬੱਬੇ।
ਇਹ ਤਾਂ ਹੀ ਤਾਂ ਸਸਤੇ ਹੁੰਦੇ ਆ ਬਾਈ ਧੂਪ ਟਾਕ ਲੱਗੀ।
ਬਾਬੇ ਥੋੜਾ ਜਿਹਾ ਦੇਖ ਕੇ ਲੈਣਾ ਪੈਂਦਾ ਗਾ। ਕਹਿ ਹਿਸਾਬ ਦਾ ਤਾਂ ਲੰਡੇ ਸੇਲ ਆ ਗਈ, ਆਪਣੇ ਜੇ ਪਿੰਡਾਂ 'ਚ ਨਹੀਂ ਹੁੰਦੀ ਉਹ ਵਾਲੀ ਸੇਲ ਹੀ ਆ ਕਹਿੰਦਾ ਮੈਂ ਹਿਸਾਬ ਲਾ ਲਓ ਬਸ। ਕੋਟ ਤੋਂ ਬਹੁਤ ਘੈਂਟ ਘੈਂਟ ਨੇ, ਪਰ ਕੀ ਕਰੀਏ ਹੁਣ ਮਿੱਤਰੋ, ਫਟੇ ਹੋਏ ਨੇ। ਮਿੱਤਰੋ ਐਂਟਰ ਹੋਣ ਲੱਗੇ ਆ ਵੱਡੇ ਮਾਲ ਦੇ ਵਿੱਚ, ਆਸਾਨ ਦੇ ਵਿੱਚ। ਆਸਾਨ ਮਾਲ ਬਹੁਤ ਘੈਂਟ ਆ ਮਿੱਤਰੋ। ਇੱਥੇ ਖੜ ਕੇ ਮੁੰਡੇ ਪੌੜੀਆਂ ਤੇ ਖੜ ਕੇ, ਲੈਫਟ ਵਾਲੀਆਂ ਪੌੜੀਆਂ ਤੇ।
ਓਏ ਵੀਡੀਓ ਬਣਾਈ।
ਕਹਿੰਦੇ ਮੁੰਡੇ, ਕਹਿੰਦੇ ਵੀਡੀਓ ਬਣਾਉਣੀ ਆ ਮੁੰਡੇ। ਦੇਖੋ ਪੂਰਾ ਘੈਂਟ ਹੈਗਾ, ਮਾਡਲ ਦਾ ਕੰਮ ਨਹੀਂ ਹੈਗਾ ਮਾਲ ਦੇ ਵਿੱਚ, ਪੂਰਾ ਘੈਂਟ ਹੈਗਾ ਮਿੱਤਰੋ, ਪੂਰਾ ਘੈਂਟ ਹੈਗਾ ਆਸਾਨ ਮਾਲ। ਤਾਂ ਪਹਿਲੀ ਵਾਰੀ ਆਇਆ ਮਤਾਬ ਇੱਥੇ। ਦੇਖੋ ਮਿੱਤਰੋ, ਪੂਰਾ ਜ਼ਬਰਦਸਤ। ਕ੍ਰਿਸਮਸ ਦੀ ਕਰਕੇ ਉਹਦੇ ਪੂਰੀਆਂ ਤਿਆਰੀਆਂ ਨੇ। ਮਸਾਜਰ ਸੀਟਾਂ ਵੀ ਹੈਗੀਆਂ ਇੱਥੇ। ਦੇਖੋ ਮੁੰਡੇ ਇੱਧਰ ਪੂਰਾ ਘੈਂਟ ਆ, ਚਾਰੇ ਪਾਸੇ ਸਿਰਾ ਹੀ ਸਿਰਾ। ਕੱਪੜਿਆਂ ਦੇ ਮਾਲ ਨੇ ਵੱਡੇ ਵੱਡੇ।
ਪੂਰਾ ਘੈਂਟ ਆ ਬੱਬੇ ਉਹਦਾ ਭੈਣ ਮੈਂ ਪਹਿਲੀ ਵਾਰੀ ਆਇਆ ਇੱਥੇ ਓਏ। ਹੈਂ ਓਏ, ਮੈਂ ਪਹਿਲੀ ਵਾਰੀ ਆਇਆ, ਮੈਂ ਪੂਰਾ ਘੈਂਟ ਆ ਤਾਂ ਪਹਿਲੀ ਵਾਰੀ ਆਇਆ ਬਾਬੇ ਇੱਥੇ ਮੈਂ।
हाँ भाई।
ਪੂਰਾ ਸਿਰੇ ਦਾ ਘੈਂਟ ਬਸ, ਜਿਹਨੂੰ ਕਹਿੰਦਾ ਸਿਰਾ ਕੋਕਾ ਪੀਸ ਉਹ ਇੱਥੇ। ਮਿੱਤਰੋ ਉੱਪਰ ਤੱਕ ਘੁੰਮ ਕੇ ਆ ਗਏ ਮੁੰਡੇ, ਥੱਲੇ ਜਾਣਾ ਹੁਣ। ਮੈਂ ਕਿਹਾ ਚਲੋ ਚੱਲੀਏ ਥੱਲੇ। ਪੂਰਾ ਵਧੀਆ ਮਿੱਤਰੋ, ਇੱਕ ਨੰਬਰ ਮਾਹੌਲ ਇੱਥੇ ਪੂਰਾ ਐਨ। ਮੁੰਡੇ ਕਹਿੰਦੇ ਸਮਾਨ ਲੈਣ ਲੱਗ ਗਏ ਫੇਰ ਦੁਬਾਰਾ। ਆ ਪਤੰਦਰ ਦੇ ਭੈੜੀ ਵਾਲੇ ਨੇਗੇ। ਪਰ ਬਾਬੇ ਕਿਵੇਂ ਚੀ- ਘੈਂਟ ਆ ਪੂਰਾ ਐਨ ਬਾਬੇ?
ए, कति गायक मजा आंदा है।
ਘੈਂਟ ਘੈਂਟ ਆ ਪੂਰਾ ਘੈਂਟ ਪੰਖੀ ਤਰ੍ਹਾਂ
ਕੈਂਟ।
ਬਾਬੇ। ਪੂਰਾ ਸਿਰੇ ਦਾ ਨੰਬਰ ਇੱਕ ਨੰਬਰ ਆ ਪੂਰਾ ਬਾਬੇ। ਬਾਬੇ ਸਮਾਨ ਤਾਂ ਇੱਕ ਤੋਂ ਇੱਕ ਪਿਆ ਇੱਥੇ, ਪਰ ਥੋੜਾ ਜਿਹਾ ਮਹਿੰਗਾ ਵੀ ਆ ਤੇ ਸਸਤਾ ਵੀ ਆ। ਸਾਨੂੰ ਐਂ ਲੱਭ ਰਿਹਾ ਵੀ ਇੱਕ ਤਾਂ ਲਿਖਿਆ ਨਾ ਇਹ ਰਸ਼ੀਅਨ ਭਾ ਭਾਸ਼ਾ ਦੇ ਵਿੱਚ ਹੋਇਆ ਵੀ ਕਿਵੇਂ ਆ ਕਿਵੇਂ ਨਹੀਂ ਹੈਗਾ। ਆਹ ਦੇਖੋ ਚਾਰ ਪਏ ਮੁੰਡੇ ਸਾਰੇ ਤਰ੍ਹਾਂ ਦੇ ਔਲੇ ਊਲੇ, ਮਿਰਚਾਂ ਮੁਰਚਾਂ ਸਾਰੇ ਚਾਰ ਪਏ ਨੇਗੇ, ਆਦੇ ਅਦਰਕ ਗੋਭੀ ਦੇ। ਅਸੀਂ ਦੇਖਣਾ ਸੀ ਮਿਰਚਾਂ ਦਾ ਅਚਾਰ,
अब कौन सा डब्बा ले गए थे?
ਉਹ ਤਾਂ ਆਪਾਂ ਦੂਜਾ ਲੈ ਗਿਆ ਕਣਚ ਦਾ ਡੱਬਾ। ਆਹ ਦੇ ਪਿਆ, ਆਹ ਦੇ ਪਈ ਬੋਤਲ ਜਿਹੜੀ ਪੰਖਾ ਕਹਿੰਦਾ ਸੀਗਾ, ਪਰ ਇਹ ਵੀ ਉਹੀ ਹੈਗੀ, ਇਹ ਕਿਹੜਾ ਉਹ ਹੈਗੀ ਮੁੰਡੇ। ਉੱਪਰ ਮਾਰਕੀਟ ਇੱਕ ਨੰਬਰ ਆ, ਸੁਪਰ ਮਾਰਕੀਟ ਨਹੀਂ ਸਾਨੂੰ ਸਾਰਿਆਂ ਵੱਡੀ ਹੈਗੀ। ਐਸਾ ਲੱਗਦਾ ਦੋ ਤਿੰਨ ਕਿਲੋਮੀਟਰ ਹੋ ਗਿਆ ਸਾਨੂੰ ਤੁਰਦਿਆਂ ਨੂੰ। ਕਿਉਂ ਬਾਬੇ ਕਿਵੇਂ ਇੱਕ ਨੰਬਰ ਆ ਪੂਰਾ?
ਇਹਦਾ ਜੂਸਰ ਲੱਭ ਲਿਆ, ਜੂਸਰ ਲੈ ਕੇ ਜਾਵਾਂਗੇ ਅਸੀਂ।
ਜੂਸਰ ਕਾਹਦੇ ਵਾਸਤੇ ਲੱਗਣਾ? ਬਨਾਨਾ ਸ਼ੇਕ ਬਣਾ ਬਣਾ ਪੀਆ ਕਰੋਗੇ?
ਜੂਸ ਬਣਾ ਬਣਾ ਪੀਆ ਕਰਾਂਗੇ।
ਆ ਲਓ ਚਾਰ ਰੁਪਏ ਸਾਰੇ ਚੱਕ ਲਓ, ਕਿਹੜਾ ਚੱਕਣਾ ਮੁੰਡੇ।
ਅਚਾਰ ਸਭ ਤਰ੍ਹਾਂ ਦੇ ਅਚਾਰ ਹੀ ਲੱਭਦੇ ਆ ਅਸੀਂ। ਲਾਲ ਮਿਰਚ ਦਾ ਦੇਖ ਲੈ।
ਬਸ ਕਰ, ਕਿਉਂ ਰੇੜੀ ਗੱਡੀ ਤੇ ਦੇਖ ਲਈ ਮੈਂ, ਕਿਉਂ ਤਾਂ ਹੁਣ ਪਿੰਡਾਂ ਵਾਲੇ।
ਗੱਡੀ ਦੇਖ ਮੇਰੀ ਗੱਡੀ। ਆਹ ਦੇਖ ਲਾ।
ਦੇਖੋ ਮਿੱਤਰੋ ਸਾਰੇ ਪ੍ਰਕਾਰ ਦਾ ਚਿਕਨ, ਘੋੜੇ ਦਾ ਇੱਥੇ ਦਾ ਲਾ ਬੜ ਮੈਂ ਨਾ ਕੋਈ ਚੀਜ਼ ਨਹੀਂ ਆਈ ਹੋਣੀ ਜਿਹਦਾ ਨਾ ਹੋਵੇ ਨਾ ਹੋਵੇ ਜੰਬੇ ਵਾਲੇ ਤਾਂ ਸਾਰਿਆਂ ਚ ਤੇ ਬਾਬੇ ਚਿਕਨ ਹੀ ਚਿਕਨ ਪੈਣੇ। ਦੇਖੋ ਮੱਛੀ ਦਾ, ਮੁਰਗੇ ਦਾ, ਬੱਕਰੇ ਦਾ, ਸਾਰਾ ਏ ਟੂ ਜ਼ੈਡ ਜਾਨਵਰ ਆ। ਦੇਖੋ ਕਿੱਡੇ ਕਿੱਡੇ ਪਿੰਜਰੇ ਪਏ ਨੇ, ਭੈਣ ਚੋ ਪੀਸ ਵੀ ਨਹੀਂ ਕਰਕੇ ਰੱਖਦੇ, ਵੱਡੇ ਵੱਡੇ ਪਏ ਨੇ ਘਰੇ। ਸਾਰੇ ਪਾਸੇ ਚਿਕਨ ਹੀ ਚਿਕਨ ਪਿਆ ਪੈਕਟਾਂ 'ਚ ਬਾਬੇ। ਪਰ ਘੈਂਟ ਆ ਪੂਰਾ ਬਾਬੇ, ਉਹ ਐ ਨਹੀਂ ਹੈਗਾ ਕਦੇ ਮਾੜਾ ਧੀੜਾ ਮੌਲ ਹੈਗਾ। ਮੁੰਡੇ ਕਹਿੰਦੇ ਜੇ ਬੋਤਲ ਪੀਣੀ ਆ ਸੀ, ਮੈਂ ਲੈ ਲਓ। ਪਰ ਬਾਬੇ ਕਿਹੜੀ ਹੈਗੀ?
Royal green. Royal green है भाई।
ਰੋਇਲ ਗ੍ਰੀਨ ਇੰਡੀਅਨ।
ਵਿਸਕੀ ਆ।
एक बी सेवन है भाई।
ਬਾਕੀ ਸਾਰੀਆਂ ਪਈਆਂ ਨੇ ਬਾਬੇ, ਦਾਰੂਆਂ ਦੂਰੂਆਂ ਦਾ ਫੁੱਲ ਨੇ ਘੈਂਟ ਘੈਂਟ। ਆਹ ਦੇਖੋ ਕਿੰਨੀ ਘੈਂਟ ਬੋਤਲ ਬਾਬੇ ਤੁਹਾਡੀ ਭਾਈ, ਉਹ ਬੋਤਲ ਦੇਖ ਕਿੰਨੀ ਘੈਂਟ ਆ ਓਏ।
ब्लैक लेबल की भाई, ब्लैक लेबल।
ਸਾਰੀਆਂ ਹੀ ਪਈਆਂ ਨੇ, black label, red label, whisky Macallan ਸਾਰੀਆਂ ਪਈਆਂ ਨੇ ਬਾਬੇ, ਸਾਰੀਆਂ ਪਈਆਂ ਨੇਗੀਆਂ।
B seven है, बी सेवन रॉयल ग्रीन इसकी।
ਲੈਣੀ ਕਿਹੜੀ ਆ ਤੁਸੀਂ ਉਹ ਚੱਕੋ ਬਾਬੇ, ਟਾਈਮ ਨਾ ਖਰਾਬ ਕਰੋ ਬਸ।
भाई जेम जैमसन लेनी, जैमसन जैमसन बॉय,
ਜੈਮਸ
दारू ही दारू, दारू ही दारू, दारू ही दारू।
जैमसन बॉय लेनी, जैमसन बॉय।
ओए इन्हें करके दारू ही दारू, यहाँ पर दारू ही दारू।
ਆ ਦੇਖੋ ਮੁੰਡੇ ਸਮੁੰਦਰੀ ਕੇਕੜੇ ਪਏ, ਇੱਧਰ ਮੱਛੀਆਂ ਮੁੱਛੀਆਂ ਪਈਆਂ। ਆਹ ਦੇਖੋ ਇੱਧਰ ਮੁੰਡੇ ਮੱਛੀ, ਕੱਡੀ ਮੱਛੀ ਆ ਸਮੁੰਦਰੀ ਮੁੰਡੇ ਲੈਣੀ ਆ ਕਹਿੰਦੇ ਮੈਂ ਚੱਕ ਲਓ।
ਲੋ ਮਿੱਤਰੋ, ਅਸੀਂ ਉਹ ਮਾਲ ਦੇ ਵਿੱਚੋਂ ਬਾਹਰ ਆ ਗਏ, ਵੱਡੀ ਮਾਰਕੀਟ ਦੇ ਵਿੱਚੋਂ ਆਪਣੀ ਚੋਂ। ਸਾਡੇ ਬੰਦੇ ਇੰਨੇ ਕਿ ਮੈਂ ਦੇਖਿਆ ਜੀ ਝੁੱਡੂ ਨੇ, ਘੁੱਗੂ ਨੇ, ਮਤਲਬ ਪਿੰਡਾਂ ਵਾਲੇ ਨੇ ਨਾ। ਸਹੀ ਗੱਲ ਆ, ਸਹੀ ਗੱਲ ਆ, ਬਾਹਰ ਦਾ ਪਤਾ ਹੀ ਨਹੀਂ ਹੈਗਾ ਬਿਲਕੁਲ ਵੀ। ਸਾਨੂੰ ਨਹੀਂ ਪਤਾ ਹੈਗਾ, ਜਦੋਂ ਆਪਾਂ ਨੂੰ ਪਤਾ ਨਹੀਂ ਆਪਾਂ ਕਿਉਂ ਪੰਗੇ ਲਈਏ ਪੁੱਠੇ। ਉੱਥੇ ਬਾਬੇ ਬਾਬੇ ਉਹੀ ਕਾਮਲਿਆਂ ਵਾਂਗੂ ਸਮਾਨ ਚੱਕੀ ਚੱਕੀ ਆ। ਨਾਲੇ ਪਤਾ ਵੀ ਆਪਣੇ ਲਵੇ ਹੈਗਾ ਇੱਕ ਮਾਲ ਮਾਰਕੀਟ, ਉਹਦੇ ਵਿੱਚੋਂ ਲੈ ਲਓ। ਉਹ ਜਾ ਕੇ ਤਿੰਨ ਕਿਲੋਮੀਟਰ ਦੂਰ ਤੋਂ ਜਾ ਕੇ ਸਮਾਨ ਲੈਣ ਲੱਗ ਗਏ, ਫਿਰ ਤੁਰ ਕੇ ਵੀ ਆਉਣਾ, ਇੰਨਾ ਵਜਨ ਚੱਕ ਕੇ ਕੌਣ ਲੈ ਕੇ ਆਊ, ਦੱਸਣਾ ਵੀ ਜਾਂਦੇ।
ਹਾਂ ਹਾਂ।
ਐਡੇ ਕਾਮਲੇ ਬੰਦੇ ਨੇ ਨਾ, ਉਹੀ ਚੱਕੀ ਜਾਣ ਕਾਮਲਿਆਂ ਵਾਂਗੂ ਸਮਾਨ ਦਾ ਸਮਾਨ, ਵੀ ਦੱਸ ਇੰਨਾ ਸਮਾਨ ਕਿਉਂ ਚੱਕਦੇ ਹੋਗੇ। ਹੁਣ ਅਸੀਂ ਉਹ ਚੀਜ਼ਾਂ ਲੈ ਕੇ ਆਏ ਬਾਬੇ, ਸਾਨੂੰ ਪਤਾ ਵੀ ਜਿਹੜੀਆਂ ਉਹ ਮਾਲ ਦੇ ਵਿੱਚੋਂ ਨਹੀਂ ਮਿਲਦੀਆਂ, ਜਿਹੜਾ ਸਾਡੇ ਲਵੇ ਹੈਗਾ। ਅਸੀਂ ਸਿਰਫ ਉਹੀ ਚੀਜ਼ਾਂ ਚੱਕੀਆਂ ਵੀ ਕੋਈ ਫਾਲਤੂ ਚੀਜ਼ ਨਹੀਂ ਚੱਕੀ ਹੈਗੀ। ਸਿਰਫ ਇੱਕ ਐਨਰਜੀ ਡਰਿੰਕ ਚੱਕੀ ਹੈਗੀ, ਉਹ ਵੀ ਅਸੀਂ ਹੁਣ ਪੀ ਲਾਂਗੇ ਚੱਲ ਰਸਤੇ ਦੇ ਵਿੱਚ ਜਾਂਦੇ ਜਾਂਦੇ ਤਾਂ ਚੱਕੀ ਹੈਗੀ, ਨਹੀਂ ਅਸੀਂ ਉਹ ਵੀ ਲੈਣੀ ਨਹੀਂ ਹੈਗੀ ਸੀਗੀ। ਬਾਕੀ ਸਾਰਾ ਸਾਡੇ ਲਵੇ ਹੈਗਾ ਯਾਰ ਮਾਰਕੀਟ ਮਾਲ ਜਿਹਾ, ਉਹਦੇ ਵਿੱਚੋਂ ਕੱਲੀ ਕੱਲੀ ਚੀਜ਼ ਮਿਲਦੀ ਹੈ ਆਈਟਮ। ਜ਼ਰੂਰੀ ਆ ਵੀ ਉਹ ਉੱਥੋਂ ਵਜਨ ਚੱਕੀ ਹੋਵੇ ਐਡੀ ਦੂਰੋਂ? ਇੱਕ ਮੁਰਗਾ ਲੈ ਲਿਆ ਉਹੀ ਚੱਕ ਕਮਲਿਆਂ ਵਾਂਗੂ। ਕਹਿੰਦੇ ਬਹਿ ਕੇ ਖਾਣਾ, ਉੱਥੇ ਕੁਰਸੀਆਂ ਲੱਗੀਆਂ ਹੋਈਆਂ ਸੀ। ਕਹਿੰਦੇ ਬਹਿ ਕੇ ਖਾਵਾਂਗੇ ਇੱਥੇ ਵੀ ਜਿਹੜਾ ਢਾਬਾ ਹੈਗਾ ਭਾਈ ਯਾਰ, ਵੀ ਬਹਿ ਕੇ ਖਾਵਾਂਗੇ ਤੇ ਮੁਰਗਾ।
ਉਹਨਾਂ ਤੋਂ ਪਹਿਲਾਂ ਉਹ ਕਰੈਕ ਹੋ।
ਕਹਿੰਦੇ ਮੁਰਗਾ ਖਾਵਾਂਗੇ ਤੇ ਬਹਿ ਕੇ ਮੁਰਗਾ ਕਰਾਓ। ਮੈਂ ਕਿਹਾ ਚਲੋ ਬਈ ਕਰਾ ਲਓ। ਮੈਂ ਕਿਹਾ ਮੇਰਾ ਮਤਲਬ ਮੇਰਾ ਮਤਲਬ ਮਨ ਤਾਂ ਹੈ ਨਹੀਂ ਸੀ ਵੀ ਖਾ ਲਓ ਇੱਥੇ ਬਹਿ ਕੇ। ਮੈਂ ਕਿਹਾ ਤੇ ਖਾਣ ਤਾਂ ਦੇਣਾ ਨਹੀਂ ਹੈਗਾ। ਇਹ ਕਹਿੰਦੇ ਸੋਹ ਆ ਗਈ ਬਣਾਈ ਵੀ ਦੱਸਿਆ ਇਹਨਾਂ ਦਾ ਇਹਨਾਂ ਟੌਪ ਕੀ ਤਵੀਆਂ ਬਹਿ ਕੇ ਖਾਣ ਵਾਲਾ ਹੈਗਾ। ਇਹ ਪਤਾ ਤਾਂ ਇੱਥੇ ਬਹਿ ਕੇ ਖਾਵਾਂਗੇ। ਮੈਂ ਕਿਹਾ ਕਰਾ ਲਓ ਯਾਰ, ਪੈਸੇ ਦੇ ਦੂੰ ਮੈਂ ਤਾਂ, ਹੋਰ ਕੀ ਆ। ਉਹਨੇ ਪਾਇਆ ਕਰਕੇ ਦੇਤਾ। ਬਸ ਮੈਂ ਮੂੰਹ ਗੱਲ ਝਾਕ ਕੇ ਵੇਖ, ਕਹਿੰਦੇ ਤੇ ਬਹਿ ਕੇ ਖਾ ਨਹੀਂ ਸਕਦੇ। ਕਹਿੰਦੀ ਪਹਿਲਾਂ ਉਹ ਗੇਟ ਤੋਂ ਬਿੱਲ ਕਰਾ ਕੇ ਲੈ ਕੇ ਆਓ। ਕੁੜੀ ਜੀ ਕਹਿੰਦੀ ਵੀ ਦੱਸਦਾ ਪਹਿਲਾਂ ਵੀ ਉਹ ਗੇਟ ਤੋਂ ਬਿੱਲ ਹੋਊਗਾ, ਤੁਹਾਨੂੰ ਬਿੱਲ ਕੱਢ ਕੇ ਦੇਣਗੇ, ਫਿਰ ਤੁਸੀਂ ਦੁਬਾਰਾ ਆ ਕੇ ਕਹਿੰਦੀ ਖਾ ਸਕਦੇ ਹੋਗੇ, ਉਹਦਾ ਵੀ ਅਲੱਗ ਚਾਰਜ ਲੱਗੂਗਾ। ਮੈਂ ਕਿਹਾ ਕਿਉਂ ਹੁਣ ਚੰਗੇ ਹੋਗੇ, ਇਹਦੇ ਵਿੱਚ ਕੱਚਾ ਲਿਆਉਂਦੇ, ਘਰੇ ਬਣਾਉਂਦੇ ਆਪਦਾ ਟੌਰ ਨਾਲ ਮਸਾਲੇ ਮਸੂਲੇ ਪਾ ਕੇ। ਉਹਦਾ ਹੁਣ ਨਾ ਕੋਈ ਟੇਸਟ ਹੈਗਾ, ਉਹ ਰੜਿਆ ਜਿਹਾ ਹੋਇਆ ਦਿੱਤਾ ਗੱਲ ਹਨਾ ਜੰਬੇ ਵਾਲੇ।
ਹੋਰ।
ਉਹਦਾ ਹੁਣ ਕੋਈ ਸਵਾਦ ਹੈਗਾ ਕਿ ਨਹੀਂ?
ਮੁੰਡੀ ਮੁੰਡੀ ਕੱਟ ਰੱਖੀ ਸੀ।
ਉਹੀ ਦਸ ਕਾਮਲਿਆਂ ਵਾਂਗੂ ਯਾਰ, ਸਾਡਾ ਵੀ ਸੰਦ ਹੀ ਨਹੀਂ ਮੈਂ ਦੇਖ ਲਏ। ਮਿੱਤਰੋ, ਸਨੋ ਪੈਣ ਲੱਗ ਗਈ ਫਿਰ ਫੁੱਲ ਪੂਰੀ ਐਨ ਪੈਂਦੀ ਆ ਸਨੋ। ਉਹਦੇ ਵਿੱਚ ਬਾਬੇ ਤਾਂ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਇਕੱਠ ਬਾਹਲਾ ਸੀ ਇੱਕ ਤਾਂ, ਇੱਕ ਵਿੱਚ ਸਿਕਿਉਰਿਟੀ ਗਾਰਡ ਬਾਹਲੇ ਫਿਰਦੇ ਨਜਾਇਜ਼ ਹੀ, ਕਿਉਂਕਿ ਮਾੜੀ ਉੱਥੇ ਗਲਤੀ ਗੁਲਤੀ ਹੋ ਗਈ ਕੋਈ ਯਾਰ, ਕਿਸੇ ਨੂੰ ਮਤਲਬ ਥੋੜਾ ਮੋਟਾ ਉੱਥੇ ਕੋਈ ਲੱਗਿਆ ਵੀ ਇਹ ਗਲਤੀ ਕਰ ਰਹੇ ਨੇ ਜਾਂ ਵਿੱਚ ਵੱਜੇ ਵੀਡੀਓ ਬਣਾਉਂਦੇ, ਐਵੇਂ ਉੱਥੇ ਸਾਡਾ ਪੰਗਾ ਪੈ ਜਾਂਦਾ। ਅਸੀਂ ਹੈ ਤਿੰਨ ਨੰਬਰੀਆਂਗੇ ਹਨਾ ਜੰਬੇ ਵਾਲੇ, ਮੁੜ ਕੇ ਝਾਕੀ ਜਾਂਦੇ ਵੀ ਫਾਇਦਾ ਨਹੀਂ ਹੈਗਾ।
ਦੋ ਨੰਬਰੀ।
ਹੋ ਜਾਂਦੇ ਸਾਡੇ ਘੁੱਗੂ ਥੰਨਾ ਹੋ ਜਾਂਦੇ, ਦੇਖੋ ਐਡੇ ਕਲਾਨਾ ਬੰਦੇ ਨਹੀਂ ਸਾਡੇ। ਬਰਫ਼ ਡਿੱਗਣ ਲੱਗ ਗਈ। ਚਲੋ ਮਿੱਤਰੋ, ਹੁਣ ਥੋੜਾ ਰੂਮ 'ਚ ਆ ਗੱਲਬਾਤ ਕਰਦੇ ਆ ਕਰਦੀ, ਉੱਥੇ ਆ ਕੇ ਕਰਦੇ ਆਂ ਐਂਡ। ਆਹ ਉਹੀ ਸਕੂਲ ਫੇਰ ਆ ਗਿਆ, ਉਹੀ ਸਕੂਲ ਫੇਰ ਆ ਗਿਆ ਝੂਲੇ ਵਾਲਾ। ਮਿੱਤਰੋ, ਮੁੰਡੇ ਆਪਣੇ ਆ ਕੇ ਫੇਰ ਮਿਲ ਗਿਆ ਆਪਾਂ ਨੂੰ। ਕਿਉਂ ਖਾ ਲਿਆ ਮੁਰਗਾ? ਭੱਬੂ ਦਾ ਢਾਬਾ ਸਾਲੇ ਉਹ ਹੋ ਨਾ, ਭੱਬੂ ਦਾ ਢਾਬਾ ਹੋ ਵੀ ਕਹਿੰਦੇ ਮੁਰਗਾ ਖਾ ਲਿਆ ਤੇ ਬਹਿ ਕੇ।
ਦਾ ਹਾਸਾ ਵਾਲਾ ਆਇਆ, ਇੱਥੇ ਬਹਿ ਕੇ ਖਾਣਾ ਮੁਰਗਾ ਲੈ ਕੇ ਸਾਲੇ ਚਾਰ ਸੌ ਦਾ ਮੁਰਗਾ। ਭਾਵੇਂ ਉਹਨੇ ਉੱਥੇ ਕਸਟਮਰ ਨਹੀਂ ਹੈਗੇ ਜਿੰਨੇ ਤੇ ਸਿਕਿਉਰਿਟੀ ਗਾਰਡ ਰੱਖੇ ਨਾ, ਤੈਨੂੰ ਐ ਪਤਾ।
देखो पहले और कार्ड लाओ फिर टैक्स कट।
ਹੋਰ ਲਓ ਮਿੱਤਰੋ, ਇੱਕ ਲਫਾਫਾ ਆ ਦੇ, ਇੱਕ ਲਫਾਫਾ ਆ ਦੇ ਤੇ ਦੋ ਲਫਾਫੇ ਹੋ ਚੋਬਰਾਂ ਲਵਿਆ। ਡੇਲੀ ਪਤੰਦਰ ਦੇ ਭਰ ਕੇ ਲੈ ਆਂਦਾ ਲਫਾਫੇ। ਖਾਂਦੇ ਭਾਈ ਇੰਨਾ ਕਿਵੇਂ ਆ, ਕਮਾਉਂਦੇ ਘਾਟਾ, ਖਾਂਦੇ ਵੱਧ ਨੇ ਹਨਾ ਜਾਂਦੇ ਵਾਲੇ।
हाँ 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 हाँ।
ਜੱਬਰ ਅੱਜ ਭਾਲੂ ਵਾਲਾ ਲਵਾਦਾ ਕੋੜਿਆ ਜਿਵੇਂ ਬਰਫ ਦੇ ਫੁੱਲ ਢੇਰ ਲੱਗੇ ਪਏ ਮੁੰਡਿਓ। ਹਾਏ ਹਾਏ, ਉਹ ਡੇਲੀ ਸਮਾਨ ਚੱਕਿਆ ਕਰਾਂਗੇ, ਸੌਖਾ ਦੇ ਤਰਨਾ। ਬਰਫ ਦੇ ਮੁੰਡੇ ਚਿੱਟਾ ਚਿੱਟਾ ਪਿਆ ਸਾਰਾ, ਬਰਫ ਹੀ ਬਰਫ ਚਾਰੇ ਪਾਸੇ, ਬਰਫ ਹੀ ਬਰਫ। ਜਿੰਨੀ ਚਾਹੀਦੀ ਹੈ ਲੈ ਜਾਓ, ਬਰਫ ਹੀ ਬਰਫ। ਉਹ ਇੱਕ ਗਾਣਾ ਸੁਣਾਵਾਂਗੇ ਬਰਫ ਤੇ, ਆਪਣਾ ਗਾਣਾ ਰਿਲੀਜ਼ ਹੋਣ ਲੱਗਿਆ ਮਿੱਤਰੋ, ਦੋ ਹਜ਼ਾਰ ਛੱਬੀ ਦੇ ਵਿੱਚ ਆਪਣਾ ਗਾਣਾ ਆਊਗਾ, ਚੰਗਾ ਸਾਰਿਆਂ ਨੇ ਸੁਣਨਾਗਾ। ਓਕੇ ਮਿੱਤਰੋ, ਉਹ ਦੇਖੋ ਸਾਨੂੰ ਤਾਰ ਕੇ ਤੁਰ ਗਿਆ, ਪਤਾ ਨੀ ਕਿੱਧਰ ਨੂੰ ਵਗ ਗਿਆ। ਉਹ ਜਾਂਦਾ ਉੱਡਿਆ
यहीं उतरेगा, देख लो नीचे।
ਆ ਇੱਥੇ ਉੱਤੋਂ ਸੜਕ ਤੇ ਆਪਣੀ ਤੇ ਸਾਨੂੰ ਤਾਰ ਕੇ ਤੁਰ ਗਿਆ ਹਾਂ ਜੰਬੇ ਤੇ ਮੁੜ ਗਿਆ ਸਾਨੂੰ ਤਾਰ ਕੇ ਇੱਥੇ ਆ ਪਾਇਆ ਨਹੀਂ ਹੈਗਾ ਸਾਨੂੰ ਲੈਣ।
हम्म।
ਓਏ ਸਮੰਤਰੀ, ਓਏ ਸਮੰਤਰੀ, ਦਵਾਈ ਦਵਾਈ, ਬਿਸਤਰੇ ਬਿਸਤਰੇ। ਉਹ ਉਦੋਂ ਵਾਲੀ ਬਿੱਲੀ ਫੇਰ ਟੱਕਰ ਗਿਆ ਆਪਾਂ ਨੂੰ, ਪੂਰੀ ਜੀ ਬਿੱਲੀ। ਇਹ ਵਿਚਾਰੀ ਬਾਹਰ ਹੀ ਬੈਠੀ ਰਹਿੰਦੀ ਆ ਬਾਬੇ, ਠੰਡ 'ਚ ਬੈਠੀ ਆ ਵਿਚਾਰੀ, ਮਰ ਜਾਏਂਗੀ ਅੰਦਰ ਵਗ ਜਾ ਭਾਵੇਂ ਦੀ। ਲਓ ਮਿੱਤਰੋ, ਅਸੀਂ ਆ ਗਏ ਜੀ ਦੋਵੇਂ ਰੂਮ 'ਚ। ਉਹ ਤਾਂ ਪਹਿਲਾਂ ਹੀ ਆ ਕੇ ਖੜ ਗਏ, ਅਸੀਂ ਸਮਾਨ ਸਮੂਨ ਲੈਣ ਲੱਗ ਗਏ ਦੂਜੇ ਕਮਰੇ 'ਚੋਂ। ਆਹ ਫਿਰ ਇੱਕ ਹਵਾ ਧਰਿਆ, ਇੱਕ ਹਵਾ ਖੜਾ ਮੁੰਡਾ ਲਈ। ਇੱਧਰ ਬਰਫ ਬਰਫ। ਕਿਉਂ ਠੰਡ ਕਿੰਨੀ ਕਾ?
ठंड बहुत है भाई साहब।
ਠੰਡ ਬਹੁਤ ਆ ਗਈ ਬਾਬੇ, ਠੰਡ ਬਹੁਤ ਆ ਗਈ। ਚਲੋ ਮੁੰਡਿਓ, ਬਲੌਗ ਦੱਸਿਓ ਅੱਜ ਦਾ ਕਿਵੇਂ ਲੱਗਿਆ, ਮਤਲਬ ਵੀਡੀਓ। ਅਸੀਂ ਗਏ ਅੱਜ Russia ਦੀ ਸਭ ਤੋਂ ਵੱਡੀ ਮਾਰਕੀਟ ਦੇ ਵਿੱਚ। ਲਾਈਕ ਕਮੈਂਟ ਕਰਕੇ ਹੁਣ ਦੱਸਿਓ ਵੀ ਪੂਰੀ ਘੈਂਟ ਸੀ। ਕਮੈਂਟ ਕਰਦਾ ਕਰੋ ਬਾਬੇ ਯਾਰ, ਤੇ ਦੇਖ ਦੂਖ ਲਿਆ ਕਰੋ ਪੂਰੀ ਵੀਡੀਓ। ਥੋੜ੍ਹੀ ਮੇਰੀ ਜ਼ੁਬਾਨ ਹੈ ਤੁਤਲੀ, ਇੱਕ ਠੰਡ ਕਰਕੇ ਥੋੜ੍ਹਾ ਜਿਹਾ ਬੋਲਿਆ ਨਹੀਂ ਜਾਂਦਾ ਹੈਗਾ, ਮਸਾਂ ਬੋਲਿਆ ਜਾਂਦਾ ਬਸ। ਮੁੰਡਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਮਤਲਬ ਲਾਈਕ ਕਰਕੇ ਜਾਇਓ ਤੇ ਕਮੈਂਟ ਕਰਕੇ ਜਾਇਓ ਤੇ ਸਬਸਕ੍ਰਾਈਬ ਕਰਕੇ ਜਾਇਓ ਬਟਨ ਨੂੰ, ਤੇ Instagram ਤੇ ਵੀ ਜਾ ਕੇ ਮੈਨੂੰ ਫੋਲੋ ਕਰਿਓ, ramjan zero ਤਿੰਨ ਸੌ I D ਹੈ ਮੇਰੀ, ਤੇ Snapchat ਤੇ ਵੀ ਜਾ ਕੇ ਫੋਲੋ ਕਰੋ, ਉਹ 'ਤੇ ਵੀ ਇਹੀ I D ਆ, ramjan zero ਤਿੰਨ ਸੌ। ਓਕੇ ਮੁੰਡਿਓ, ਬਾਏ ਬਾਏ, ਟੇਕ ਕੇਅਰ।